ਦਿਓ। ਤੇ aam admi party ਨੇ ਅੱਜ ਤੱਕ ਉਹ ਬਟਾਲੇ ਦੀ ਇੱਕ ਗੱਲ ਵੀ ਨਹੀਂ ਕੀਤੀ। ਜਿਹੜੇ ਕਹਿੰਦੇ ਸੜਕਾਂ ਚੌੜੀਆਂ ਕਰਾਈ, ਉਹ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਪੈਸੇ ਨਹੀਂ। ਹਸਲੀ ਦੀ ਜਿਹੜੀ ਡਿਵੈਲਪਮੈਂਟ ਕਰਨੀ ਸੀ, ਉਹ ਜਿੱਥੇ ਜਿੱਥੇ ਹੋਰ ਸਗੋਂ ਗੰਦੀ ਹੋ ਗਈ, ਜਿੰਨੀ ਬਾਜਵਾ ਸਾਹਿਬ ਨੇ ਉੱਥੇ ਕੰਮ ਕੀਤਾ, ਉੱਥੋਂ ਪਾਣੀ ਚਲਾਉਣਾ ਸੀ, ਲਾਹੌਰ ਵਰਗੀ ਇਹਨੂੰ ਹਸਲੀ ਨੂੰ ਬਣਾਉਣਾ ਸੀ, ਤੇ ਉਹ ਸਾਰਾ ਕੁਝ ਉੱਥੇ ਕੰਮ ਠੱਪ। ਸਭ ਤੋਂ ਹੀ ਪਾਰਟੀ ਹੈ ਜੁਮਲੇਬਾਜ਼ੀ ਕਰਦੀਆਂ ਨੇ ਨਾ ਕੇਂਦਰ ਸਰਕਾਰ ਨੇ। ਕੇਂਦਰ ਸਰਕਾਰ ਨੇ ਉੱਥੇ ਪ੍ਰਧਾਨ ਮੰਤਰੀ ਨੇ ਆਪ ਰਾਜਸਥਾਨ ਦੀ ਜਿਹੜੀ ਸੀਗੀ ਮੁੱਖ ਮੰਤਰੀ ਯੋਜਨਾ ਮੈਡੀਕਲ ਦੀ ਤੇ ਚਿਰੰਜੀਵੀ ਯੋਜਨਾ, ਉਹਨੂੰ ਆਪ ਇਹਨੇ ਐਪਰੀਸ਼ੀਏਟ ਕੀਤਾ ਸੀ, ਪਰ ਹਿੰਦੁਸਤਾਨ 'ਚ ਲਾਗੂ ਨਹੀਂ। ਇਹ ਚੀਜ਼ਾਂ ਪੰਜਾਬ 'ਚ ਲਾਗੂ ਹੋਣੀਆਂ ਚਾਹੀਦੀਆਂ ਨੇ। ਐਜੂਕੇਸ਼ਨ ਜਿਹੜੇ ਕਹਿੰਦੇ ਐਮ ਸਕੂਲ ਆਫ ਐਮੀਨੈਂਸ, ਉਹ ਯਾਰ ਉਹਦੇ ਤੋਂ ਵਧੀਆ ਵਧੀਆ ਤੇ ਮੈਂ ਸਕੂਲ ਬਣਾ ਛੱਡੇ ਨੇ, ਡਿਸਪੈਂਸਰੀਆਂ ਬਣਾ ਛੱਡੀਆਂ, ਸਟਾਫ ਪੂਰਾ ਕੀਤਾ। ਜੇ ਕਰਨਾ ਤੇ ਕਲਾਨੌਰ ਦੀ ਕਦੋਂ ਦੀ ਬੰਦ ਪਿਆ ਹਸਪੀਟਲ, ਉੱਥੇ ਬਿਲਡਿੰਗ ਮੈਂ ਬਣਾ ਕੇ ਚਲਾ ਗਿਆ ਬਟਾ ਡੇਰੇ ਦੀ, ਉਹ ਡਾਕਟਰ ਹੀ ਭੇਜ ਦੋ, ਡਾਕਟਰ ਇਹਨਾਂ ਕੋਲ ਆਉਂਦੇ ਨੇ। ਕਹਿੰਦਾ ਮੈਂ ਇੰਨੇ ਹਜ਼ਾਰ ਭਰਤੀ ਕਰ, ਉਹਦੇ 'ਚ ਵੇਖ ਕੇ ਬਾਹਰਲੀਆਂ ਸਟੇਟਾਂ ਦੇ ਕਿੰਨੇ ਨੇ, ਪੰਜਾਬ ਦੇ ਬੱਚਿਆਂ ਨੂੰ ਕਿੱਥੇ ਨੌਕਰੀ ਮਿਲੀ, ਉਹਨਾਂ ਦੀ ਗੱਲ ਕਰ। ਉਹਨੂੰ ਪੁੱਛੋ ਜਿਹੜਾ ਇੱਥੋਂ ਖਲੋਤਾ ਕਿ ਕਿੰਨੀ ਵਾਰ ਤੂੰ ਇਹ ਬਟਾਲੇ ਲਈ ਬੋਲਿਆ ਅਸੈਂਬਲੀ ਦੇ ਵਿੱਚ, ਜਿਹੜਾ ਹੁਣ ਇੱਥੇ ਖੜਾ। ਚਲੋ ਮੈਂ ਗੁਰਦਾਸਪੁਰ ਜ਼ਿਲ੍ਹੇ ਦੀ ਨੂੰ ਛੱਡ ਦੋ, ਮੈਂ ਉਹਨੂੰ ਕਹਿੰਦਾ ਬਟਾਲੇ ਲਈ ਕੀ ਬੋਲਿਆ, ਉਹਦਾ ਇੱਕ ਜਵਾਬ ਦੇ ਦਿਓ। ਪਾਰਲੀਮੈਂਟ ਦੇ ਵਿੱਚ ਗੁਰਦਾਸਪੁਰ ਦੀ ਆਵਾਜ਼ ਬਣ ਕੇ ਲੋਕਾਂ ਦੇ ਨਾਲ ਗੱਲ ਕਰਾਂਗੇ ਉੱਥੇ। ਦੇਖੋ ਇੱਕ ਚੀਜ਼ ਕਲੀਅਰ ਹੋ ਗਈ ਹੈ, ਕੇਂਦਰ ਦੇ ਵਿੱਚ congress ਦੀ ਸਰਕਾਰ ਬਣੀ, ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਆਪ ਹੀ ਆਪਣੇ ਪੈਰਾਂ ਤੋਂ ਉਤਰ ਗਿਆ। ਜਿਹੜਾ ਅਡਾਨੀ ਅੰਬਾਨੀ ਤੇ ਐਲੀਗੇਸ਼ਨ ਲਾਉਣ ਲੱਗ ਪਿਆ, ਜਿਹੜੇ ਅਸੀਂ ਲਾਉਂਦੇ ਸੀ ਉਹਨਾਂ ਤੇ ਆਪ ਲਾਉਣ ਲੱਗ ਪਿਆ। ਇਹਦਾ ਮਤਲਬ ਇਹਨਾਂ ਦਾ ਤਖਤ ਹਿੱਲ ਗਿਆ, congress ਆ ਰਹੀ ਹੈ, ਬੀਜੇਪੀ ਜਾ ਰਹੀ ਹੈ। ਵੇਖੋ ਬਾੜਮੇਰ ਦੇ ਵਿੱਚ ਪਾਰਲੀਮੈਂਟ 'ਚ ਜੋ ਪ੍ਰਧਾਨ ਮੰਤਰੀ ਬਾੜਮੇਰ 'ਚ ਮੁਸਲਿਮ ਕਮਿਊਨਿਟੀ ਲਈ ਬੋਲ ਕੇ, ਇਹਦਾ ਮਤਲਬ ਪ੍ਰਧਾਨ ਮੰਤਰੀ ਇੱਕ ਸੱਚਾ ਸੁੱਚਾ ਤੇ ਇੱਕ ਸਾਡਾ ਆਈਡੀਅਲ ਹੁੰਦਾ। ਤੇ ਜੇ ਪ੍ਰਧਾਨ ਮੰਤਰੀ ਆਪਣਾ ਹੀ ਬੋਲ ਕੇ ਤੇ ਆਪ ਹੀ ਮੁੱਕਰੀ ਜਾਂਦਾ, ਤੇ ਫਿਰ ਮੈਂ ਬਾੜਮੇਰ ਦੀ ਤੁਸੀਂ ਚਲਾ ਦੇ, ਮੈਂ ਤੁਹਾਨੂੰ ਦਵਾ ਦਿੰਦਾ, ਜਿਹਦੇ 'ਚ ਠੋਕ ਕੇ ਮਾਈਨੋਰਟੀ ਦੇ ਅਗੇਂਸਟ ਬੋਲਿਆ ਕਿ ਮੁਸਲਿਮ ਕੋ ਨਾ ਟਿਕਟ ਦਿਆ ਹੈ ਨਾ ਮੈਂ ਵੋਟ ਹੀ ਇਨਕੀ ਮੰਗੂਗਾ। ਇੰਨੀ ਗੱਲ ਕਹਿ ਕੇ ਜੇ ਇਹਦਾ ਮਤਲਬ ਪ੍ਰਧਾਨ ਮੰਤਰੀ ਹਿੱਲ ਗਿਆ।